ਲੈ ਬੂਹਾ ਤਾਂ ਜਦੋਂ ਖੁੱਲਾ ਹੀ ਆ।
ਹਾਂ।
ਮੋਟਰਸਾਈਕਲ ਰਹਿਣ ਦੇ ਨੇ ਬਾਹਰ ਹੀ।
ਆਹੋ, ਦਲਜੀਤ ਪਤਾ ਨਹੀਂ ਹੁਣ ਘਰ ਵੀ ਹੈਗੇ ਕਿ ਨਹੀਂ। ਆ ਜਾਓ।
ਆ ਜਾਓ।
ਮੰਮੀ ਤੇ ਆ ਪਏ ਆ। ਚਲੋ। ਮੰਮੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਠਾਕ ਆ?
ਠੀਕ।
ਠੀਕ ਜੀ ਸਿਹਤ ਹੁਣ?
ਹਾਂਜੀ, ਠੀਕ ਆ, ਫਰਕ।
ਠੀਕ ਹੈ, ਰਮਾਨ ਡੇ ਕਰਨਾ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ?
ਸਭ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਤੁਸੀਂ ਬੈਠੋ ਡਰਾਇੰਗ ਰੂਮ 'ਚ, ਮੈਂ ਪਾਣੀ ਲਿਆਉਂਦੀ। ਬੈਠੋ, ਮੈਂ ਪਾਣੀ ਦੇ ਆਵਾਂ।
ਠੀਕ
ਹਾਂਜੀ। ਪਤਾ ਨਹੀਂ ਦਲਜੀਤ ਹੋਣੀ ਕਿੱਥੇ ਆ। ਇਹਨਾਂ ਨੂੰ ਆਵਾਜ਼ ਹੀ ਨਹੀਂ ਸੁਣਦੀ। ਮੰਮੀ ਵੀ ਉਦਾਂ ਹੀ ਇਕੱਲੇ ਹੀ ਪਏ ਆ।
ਦਲਜੀਤ ਹੁਣੇ ਗਏ ਕਿਤੇ?
ਪਤਾ ਨਹੀਂ, ਆਵਾਜ਼ਾਂ ਤੇ ਮਾਰੀਆਂ ਵਾ ਤੇ ਲੱਭੇ ਨਹੀਂ ਹੈਗੇ ਕਿਤੇ। ਕੁਛ ਨਹੀਂ ਆ ਮੰਮੀ।
ਮੰਮੀ ਵੀ ਠੀਕ ਨਹੀਂ ਕਿ ਲੱਗਣ ਦੇ, ਤੇ ਤੁਸੀਂ ਚਾਹ ਪਾਣੀ ਦਾ ਆਪ ਹੀ ਕਰ ਲਿਓ ਜੇ ਦਲਜੀਤ ਹੁਣੇ ਘਰ ਨਾ ਹੋਣਗੇ ਤੇ।
ਕੋਈ ਨਹੀਂ, ਚਾਹ ਮੈਂ ਲੱਗੀ ਆ ਧਰ ਦੇਣ।
ਤੇ ਨਾਲੇ ਮੰਮੀ ਨੂੰ ਪੁੱਛ ਲਓ, ਜੇ ਜ਼ਿਆਦਾ ਨਹੀਂ ਨਾ ਠੀਕ ਤੇ ਦਵਾਈ ਦੂਈ ਜਾ ਕੇ ਲੈ ਆਉਂਦੇ। ਹੁਣ ਤੇ ਆਏ ਆ।
ਮੈਂ ਪੁੱਛਦੀ ਹਾਂ।
ਹਨਾ, ਪੁੱਛ ਲਓ, ਕੋਈ ਨਹੀਂ, ਮੈਂ ਲੈ ਜਾਣਾ।
ਬੈਠੋ ਇੱਥੇ, ਮੈਂ ਪੁੱਛ ਕੇ ਆਉਂਦੀ ਹਾਂ।
ਠੀਕ।
ਮੰਮੀ ਜੀ, ਜੇ ਤੁਹਾਨੂੰ ਚਾਹੀਦਾ ਵਾ ਕੁਛ ਤੇ ਮੈਂ ਲਿਆਵਾਂ?
ਨਹੀਂ, ਕੁਛ ਕੁਛ ਨਹੀਂ ਚਾਹੀਦਾ। ਤੂੰ ਸੁਣਾ, ਠੀਕ ਠਾਕ?
ਵਧੀਆ। ਰੋਟੀ ਰੋਟੀ ਖਾਧੀ ਆ?
ਖਾਧੀ।
ਸਿਹਤ ਵਾਵਾ ਢਿੱਲੀ ਲੱਗਣ ਦੀ ਆ, ਤੁਸੀਂ ਮੈਨੂੰ ਦੱਸ ਦਿੰਦੇ।
ਦੱਸਣਾ ਕੀ ਪਤਾ, ਤੈਨੂੰ ਪਤਾ ਹੀ ਆ।
ਤੇ ਸੰਦੀਪ ਤੇ ਦਲਜੀਤ ਕਿੱਥੇ ਨੇ ਭਲਾ?
ਅੰਦਰ ਹੀ ਆ। ਕਹਿੰਦੀ ਮੈਂ ਖਿਚੜੀ ਬਣਾ ਕੇ ਦਿੰਦੀ, ਹਜੇ ਤੱਕ ਬਾਹਰ ਨਹੀਂ ਨਿਕਲੀ, ਦੋ ਘੰਟੇ ਹੋ ਗਏ ਨੇ, ਬਾਹਰ ਹੀ ਨਹੀਂ ਆਈ। ਦਲਜੀਤ ਵੀ ਨਹੀਂ ਆਇਆ, ਉਹ ਵੀ ਨਹੀਂ।
ਤੁਸੀਂ ਆਵਾਜ਼ ਤੇ ਮਾਰਨੀ ਸੀ, ਜੇ ਸਿਹਤ ਢਿੱਲੀ ਹੋਵੇ ਤੇ ਚੁੱਪ ਕਰਕੇ ਥੋੜੀ ਬਹਿ ਜੀਦਾ ਵਾ, ਦੱਸੀਦਾ ਵਾ।
ਉਹ ਤੋਂ ਆਵਾਜ਼ ਕੀ ਮਾਰਨੀ ਜਦੋਂ ਉਹਨੂੰ ਪਤਾ ਹੀ ਆ ਸਾਰਾ, ਕਿੰਨੀ ਕੁ ਵਾਰੀ ਕਹਿਣਾ ਹੁੰਦਾ।
ਦਵਾਈ ਕਿੰਨੀ ਕੁ ਆ ਤੁਹਾਡੇ ਕੋਲ?
ਦਵਾਈ ਤੇ ਲਿਆਂਦੀ ਸੀ।
ਜੇ ਨਹੀਂ ਹੈਗੀ, ਜੇ ਫਿਰ ਤੋਂ ਲੋੜ ਵਾ ਟੈਸਟ ਕਰਾਉਣ ਦੀ, ਤੇ ਹੁਣ ਤੇ ਮੈਂ ਆਈ ਆ, ਤੇ ਇਹਨਾਂ ਨੂੰ ਨਾਲ ਲੈ ਜਾਓ ਤੇ ਤੁਸੀਂ ਕਰਾਓ ਟੈਸਟ ਜਾ ਕੇ।
ਚੱਲ ਕੋਈ ਨਹੀਂ, ਆਪੇ ਕਰਾਉਣਗੇ ਪੁੱਤ। ਆਹ।
ਆਪੇ ਕਦੋਂ ਕਰਾਉਣੇ ਆ ਮੰਮੀ ਜੀ, ਹੁਣ ਤੁਹਾਡੇ ਸਾਹਮਣੇ ਹੀ ਆ। ਜੇ ਕਰਾਉਣੇ ਹੁੰਦੇ ਤੇ ਹੁਣ ਤੁਸੀਂ ਦਵਾਈ ਲੈਣ ਨਾ ਗਏ ਹੁੰਦੇ। ਐਦਾਂ ਢਿੱਲੇ ਜੇ ਹੋ ਕੇ ਪਏ ਜੇ ਤੇ ਕਿੱਦਾਂ ਕੱਢਣਾ ਵਾ ਇੰਨਾ ਸਮਾਂ?
ਪੁੱਤ, ਸਮਾਂ ਕੀ ਕੱਢਣਾ ਵਾ, ਤੈਨੂੰ ਪਤਾ ਹੈ ਸਰੀਰ ਤੇ ਬਹੁਤਾ ਹੀ ਹੁਣ ਮੇਰਾ ਰਹਿੰਦਾ ਹੀ ਜਾਣ ਡਿਆ ਵਾ ਦਿਨੋਂ ਦਿਨ।
ਤੇ ਤੂੰ ਮੈਨੂੰ ਆਣ ਕੇ ਮਿਲ ਜਿਆ ਕਰ, ਇੰਨਾ ਹੀ ਮੈਨੂੰ ਬਹੁਤ ਆ।
ਮੰਮੀ ਜੀ, ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੀ? ਦਵਾਈ ਦਵਾਈ ਖਾਓ, ਠੀਕ ਹੋ ਜਾਣਾ ਵਾ। ਜਦੋਂ ਆਪਣਾ ਖਿਆਲ ਰੱਖੋਗੇ ਨਾ।
ਹੁਣ ਨਹੀਂ ਪੁੱਤ ਹੋਣਾ ਸਰੀਰ, ਹੁਣ ਨਹੀਂ ਸਰੀਰ ਠੀਕ ਹੋਣਾ, ਇੱਦਾਂ ਹੀ ਰਹਿਣਾ ਵਾ।
ਉਹ ਮੇਰੀ ਗੱਲ ਸੁਣੋ, ਟੈਨਸ਼ਨ ਕਿਹੜੀ ਗੱਲੋਂ ਕਰਦੇ ਜੀ? ਸਾਰੇ ਕੰਮ ਸੈੱਟ ਹੋ ਜਾਣੇ ਆ। ਜਦੋਂ ਆਪਣਾ ਖਿਆਲ ਰੱਖੋਗੇ ਨਾ ਤੇ ਫਿਰ ਤੁਹਾਡੀ ਸਿਹਤ ਵੀ ਠੀਕ ਹੋ ਜਾਣੀ ਹੈ। ਬਸ ਇਦਾਂ ਦੀਆਂ ਗੱਲਾਂ ਨਾ ਮਨ 'ਚ ਸੋਚਿਆ ਕਰੋ।
ਪੁੱਤ ਲਾਗੇ ਬਹਿਣ, ਕੋਈ ਗੱਲਬਾਤ ਕਰਨ ਤਾਂ ਵੀ ਬੰਦੇ ਦਾ ਦਿਲ ਹੋਰ ਹੁੰਦਾ ਵਾ। ਜਦੋਂ ਗੱਲਬਾਤ ਹੀ ਨਹੀਂ ਇਹਨਾਂ ਨੇ ਕੋਈ ਕਰਨੀ ਮੇਰੇ ਨਾਲ, ਤੇ ਦਿਲ ਕਿੱਥੋਂ, ਤੈਨੂੰ ਪਤਾ ਹੀ ਆ।
ਤੇ ਪ੍ਰੀਤ ਦੀਦੀ ਹੁਣੀ ਨਹੀਂ ਆਏ?
ਨਹੀਂ, ਉਹ ਵੀ ਨਹੀਂ, ਵਿਚਾਰੀ ਡਰਦੀ ਨਹੀਂ ਆਈ ਉਹ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਆ ਕਰੋ ਮੰਮੀ ਜੀ। ਮੈਂ ਤੇ ਪ੍ਰੀਤ ਦੀਦੀ ਹੁਣਾਂ ਨੂੰ ਕਿਹਾ ਸੀ ਕਿ ਜੇ ਕਿਸੇ ਚੀਜ਼ ਦੀ ਲੋੜ ਹੁੰਦੀ ਹੈ ਨਾ ਤੇ ਮੰਮੀ ਨੂੰ ਦੇ ਆਇਆ ਕਰੋ ਤੇ ਜਾਂ ਮੈਨੂੰ ਦੱਸ ਦਿਆ ਕਰੋ। ਤੇ ਜੇ ਤੁਹਾਨੂੰ ਵੀ ਕੁਝ ਚਾਹੀਦਾ ਹੁੰਦਾ ਨਾ ਤੇ ਝਿਜਕਿਆ ਨਾ ਕਰੋ। ਜੇ ਮੈਨੂੰ ਸਿੱਧਾ ਨਹੀਂ ਦੱਸਣਾ, ਉਹਨਾਂ ਨੂੰ ਦੱਸ ਦਿਆ ਕਰੋ।
ਠੀਕ। ਪੁੱਤ ਅੱਗੇ ਹੀ ਬੜੀਆਂ ਗੱਲਾਂ ਕਰਦੇ ਆ, ਕੀ ਦੱਸਾਂ ਤੈਨੂੰ ਮੈਂ।
ਜਦੋਂ ਮੰਮੀ ਜੀ ਇਹਨਾਂ ਆਪ ਕੰਮ ਨਹੀਂ ਕਰਨੇ ਤੇ ਗੱਲਾਂ ਕਿਉਂ ਕਰਦੇ ਆ? ਤੁਸੀਂ ਇਹਨਾਂ ਦੀ ਪਰਵਾਹ ਨਾ ਕਰਿਆ ਕਰੋ। ਆਪ ਦੋਵੇਂ ਜੀ ਚੰਗੇ ਭਲੇ ਆ ਤੇ ਤੁਹਾਡੀ ਸਿਹਤ ਵਿਗੜੀ ਜਾਣ ਡਈ ਆ।
ਉੱਠਿਆ ਹੀ ਨਹੀਂ ਜਾਂਦਾ, ਲੱਤਾਂ ਹੀ ਨਹੀਂ ਤੁਰਦੀਆਂ।
ਤੁਸੀਂ ਇਦਾਂ ਕਰੋ, ਤੁਸੀਂ ਰੈਸਟ ਕਰ ਲਓ, ਨਾਲੇ ਮੈਂ ਇਹਨਾਂ ਨੂੰ ਚਾਹ ਬਣਾ ਦਾਂ, ਤੁਹਾਨੂੰ ਵੀ ਖਿਚੜੀ ਬਣਾ ਦਿੰਨੀ ਆ।
ਠੀਕ। ਠੀਕ।
ਹਾਂ, ਪਾਣੀ ਪੂਣੀ ਪੀਣਾ ਤੇ ਲਿਆਵਾਂ?
ਨਹੀਂ, ਧੀਆਂ ਨੂੰ ਹੀ ਦੁੱਖ ਹੁੰਦਾ, ਪੁੱਤਾਂ ਨੂੰ ਥੋੜ੍ਹਾ ਦੁੱਖ ਹੁੰਦਾ।
ਬੋਲਦੇ ਨਹੀਂ।
ਹੂੰ।
ਚਾਹ ਤੁਸੀਂ ਪੀਓ ਹਾਂ ਤੇ ਮੈਨੂੰ ਦੋ ਅੱਧਾ ਕੁ ਘੰਟਾ, ਮੈਂ ਮੰਮੀ ਨੂੰ ਖਿਚੜੀ ਖੁਚੜੀ ਬਣਾ ਦਾਂ।
ਕੀ ਹੋਇਆ? ਚਲ ਕੋਈ ਗੱਲ ਨਹੀਂ, ਜੇ ਪਿੰਡੋਂ ਫੋਨ ਆਊਗਾ ਨਾ ਤੇ ਕਹਿਓ ਅਸੀਂ ਬਾਜ਼ਾਰ 'ਚ ਹੀ ਆ ਜੇ ਤੇ ਟਾਈਮ ਲੱਗ ਜਾਣਾ।
ਕੋਈ ਬਸ ਅੱਧਾ ਘੰਟਾ ਦੋ, ਫਿਰ ਮੈਂ ਇੱਧਰੋਂ ਖਿਚੜੀ ਬਣਾ ਕੇ ਨਾ।
ਦਲਜੀਤ ਹੁਣੀ ਕਿੱਥੇ ਆ?
ਉਹਨਾਂ ਦੀ ਤੁਹਾਨੂੰ ਬਾਅਦ ਚ ਦੱਸਣੀ ਆ, ਥੋੜਾ ਜਿਹਾ ਮੈਂ ਕੰਮ ਕਰ ਲਾਂ ਤੇ ਮੰਮੀ ਨੂੰ ਖਿਚੜੀ ਦੇ ਕੇ, ਦਵਾਈ ਦਵਾਈ ਦੇ ਕੇ ਤੇ ਫਿਰ ਚੱਲ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਕੰਮ।
ਹਾਂ, ਤੁਸੀਂ ਪੀ ਲਓ ਚਾਹ। ਆ ਪਾਣੀ ਵੀ ਪੀ ਲਓ ਮੰਮੀ ਜੀ, ਆ ਮੈਨੂੰ ਦੇ ਦਿਓ। ਮੈਂ ਨਾ ਰੱਖ ਕੇ ਆ ਗਈ।
ਸਵੇਰ ਦੀ ਖੋਹ ਪੈਣ ਡਈ ਢਿੱਡ ਵਿੱਚ।
ਮੰਮੀ, ਜੇ ਦਵਾਈ ਦਵਾਈ ਨਹੀਂ ਹੈਗੀ ਤੇ ਦੱਸ ਦੋ, ਵੀ ਲਿਆ ਦਿੰਨੇ ਆ।
ਨਹੀਂ ਪੁੱਤ, ਹੈਗੀ ਆ ਦਵਾਈ।
ਅੱਛਾ, ਹੋਰ ਕਿਸੇ ਚੀਜ਼ ਦੀ ਲੋੜ ਤੇ ਨਹੀਂ?
ਨਹੀਂ, ਕੁਛ ਨਹੀਂ ਜ਼ਰੂਰ। ਇਹੋ ਰੋਟੀ ਸਵੇਰ ਦੀ ਦੇਣ ਡਈ ਸੀ ਮੈਨੂੰ, ਤੇ ਰੋਟੀ ਤੇ ਮੈਨੂੰ ਲੰਘਣ ਨਹੀਂ ਸੀ ਡਈ, ਤੇ ਮੈਂ ਮੋੜਤੀ ਸੀ। ਤੇ ਮੈਂ ਕਿਹਾ ਖਿਚੜੀ ਮਾਸਾ ਬਣਾ ਦੇ, ਨਾ ਉਹਨੇ ਮੈਨੂੰ ਬਣਾ ਕੇ ਦਿੱਤੀ। ਤੇ ਚੱਲ ਚੰਗਾ ਆ ਤੂੰ ਆ ਗਈ, ਮੈਂ ਚੱਲ ਮਾਸਾ ਢਿੱਡ 'ਚ ਮੇਰੇ ਕਾਹਲੀ ਪੈਣ ਡਈ।
ਕੋਈ ਗੱਲ ਨਹੀਂ, ਮੈਂ ਥੋੜੀ ਵੱਧ ਬਣਾ ਦਿੱਤੀ ਆ।
ਠੀਕ ਆ।
ਜੇ ਹੁਣ ਖਾ ਲਈ ਆ ਨਾ ਤੇ ਸ਼ਾਮਾਂ ਨੂੰ ਫਿਰ ਤੋਂ ਜੀ ਕਰੇ ਤੇ ਫਿਰ ਖਾ ਲਿਓ।
ਠੀਕ।
ਜੇ ਨਹੀਂ ਤੇ ਪਰਮੀਤ ਦੀਦੀ ਨੂੰ ਦੱਸ ਦਿਆ ਕਰੋ, ਮੈਂ ਫੋਨ ਕਰ ਦੂੰਗੀ ਉਹਨਾਂ ਨੂੰ।
ਚੰਗਾ। ਠੀਕ ਆ।
ਇੱਥੇ ਨਾ ਬਣਾਉਣਗੇ, ਆਪਣੇ ਘਰੋਂ ਬਣਾ ਲਿਆਉਣਗੇ।
ਠੀਕ, ਚੱਲ ਫੋਨ ਫਾਨ ਕਰਦੀ ਰਹੀਂ ਚੰਗਾ।
ਕੋਈ ਗੱਲ ਨਹੀਂ ਮੰਮੀ ਜੀ।
ਜਾ ਦਲਜੀਤ ਨੂੰ ਉਠਾ।
ਨਾਲ ਭਾਜੀ ਤੇਰੇ ਨੂੰ ਮਿਲ ਲੇਗਾ।
ਮੰਮੀ ਜੀ।
ਉਹਨੂੰ ਪਤਾ ਹੀ ਨਹੀਂ ਲੱਗਾ ਜਾਪਦਾ ਆਈ ਆ।
ਮੈਂ ਉਹਨੂੰ ਕੀ ਠਾਵਾਂ, ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ ਕੰਮ ਕਰਦੀ ਨੂੰ। ਇਹਨਾਂ ਨੂੰ ਇਹਨਾਂ ਨਹੀਂ ਪਤਾ ਘਰ ਕਿਹੜਾ ਬੰਦਾ ਆਇਆ ਵਾ, ਕੌਣ ਡਿਆ ਰਸੋਈ 'ਚ ਕੰਮ ਕਰਨ। ਹੁਣ ਮੈਂ ਆਵਾਜ਼ ਮਾਰਨ ਜਾਵਾਂ ਇਹਨਾਂ ਨੂੰ ਵੀ ਅਸੀਂ ਤੁਹਾਡੇ ਘਰ ਆਏ ਹਾਂ।
ਭਾਂਡਿਆਂ ਦਾ ਖੜਾਕ ਹੁੰਦਾ ਹੀ ਆ, ਪਰ ਨਹੀਂ ਪਤਾ ਲੱਗਦਾ ਉਹਨਾਂ ਨੂੰ, ਜਾਣ ਕੇ ਨਹੀਂ ਧਿਆਨ ਕਰਦੇ। ਉਹਦੇ ਭਾਵੇਂ ਵੀ ਮੰਮੀ ਉੱਠੀ ਆ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਇਹਨੂੰ ਤੇ ਮੈਂ ਦੱਸ ਕੇ ਜਾਨੀ ਆ ਨਾ ਵੀ ਆਏ ਗਏ ਦਾ ਖਿਆਲ ਕਿੱਦਾਂ ਰੱਖਣਾ।
ਕੋਈ ਗੱਲ ਨਹੀਂ ਮੰਮੀ, ਆਵਾਂਗੇ ਕਿਸੇ ਦਿਨ। ਹਾਂਜੀ ਹਾਂਜੀ, ਤੁਸੀਂ ਸੁਣਾਓ।
ਸੰਦੀਪ।
ਚਲੋ ਠੀਕ ਹੈ ਮੰਮੀ, ਬਾਅਦ ਚ ਕਰਦੀ ਹਾਂ।
ਮੈਂ ਕਦੋਂ ਦੀ ਤੁਹਾਨੂੰ ਆਵਾਜ਼ਾਂ ਡਈ ਆ ਮਾਰਨ।
ਤੂੰ ਕਿਹੜੇ ਵੇਲੇ ਆਈ?
ਬਸ ਉਦੋਂ ਹੀ ਆਈ ਆ ਜਦੋਂ ਤੁਸੀਂ ਅੰਦਰੋਂ ਬਾਹਰ ਨਹੀਂ ਨਿਕਲਣ ਦੇ।
ਜੋਤ, ਤੂੰ ਕਦੋਂ ਦੀ ਆ ਗਈ ਆ?
ਸਾਨੂੰ ਤੇ ਪਤਾ
ਆਈ ਨੂੰ ਤੇ ਮੈਨੂੰ ਕਿੰਨਾ ਹੀ ਚਿਰ ਹੋ ਗਿਆ ਵਾ, ਬਸ ਤੁਹਾਨੂੰ ਹੀ ਪਤਾ ਨਹੀਂ ਲੱਗਣ ਡਿਆ। ਮੇਰੀ ਗੱਲ ਸੁਣੋ ਦਲਜੀਤ, ਘਰ ਕੋਈ ਆਇਆ ਹੋਵੇ ਥੋੜੀ ਬਹੁਤੀ ਬਿੜਕ ਤੇ ਤੁਸੀਂ ਦੋਵੇਂ ਜਾਣੇ ਰੱਖਿਆ ਕਰੋ।
ਜੋਤ, ਅੰਦਰ ਨਹੀਂ ਪਤਾ ਲੱਗਦਾ।
ਪਤਾ ਕਿਉਂ ਨਹੀਂ ਲੱਗਦਾ?
ਉਹ ਮੈਂ ਤਾਂ ਸੁੱਤਾ, ਇਹਨੂੰ ਪਤਾ ਲੱਗਾ ਹੀ ਨਹੀਂ।
ਰਸੋਈ 'ਚ ਮੈਂ ਕਿੰਨਾ ਕੰਮ ਕੀਤਾ ਵਾ।
ਦਰਵਾਜ਼ਾ ਬੰਦ ਹੀ ਨਹੀਂ ਸੁਣਿਆ, ਮੰਮੀ ਦਾ ਫੋਨ ਆਉਣ ਡਿਆ ਸੀ।
ਮੰਮੀ ਬਾਹਰ ਲੰਮੇ ਪਏ ਆ, ਉਹ ਵੀ ਬਿਮਾਰ, ਤੁਸੀਂ ਦੋਵੇਂ ਜਾਣੇ ਵੇਖ ਨਹੀਂ ਸਕਦੇ?
ਉਹ ਮੰਮੀ ਨੂੰ ਪਹਿਲਾਂ ਮੈਂ ਮਿਲ ਕੇ ਹੀ ਆਈ ਆ। ਮੈਂ ਚੱਲ
ਉਹ ਚੱਲ ਕੋਈ ਗੱਲ ਨਹੀਂ, ਬਹਿ ਜਾ ਜੋਤ, ਕੁਛ ਨਹੀਂ ਹੁੰਦਾ, ਬਹਿ ਜਾ।
ਬਹਿਣਾ ਮੈਂ ਕੀ ਆ, ਤੁਹਾਨੂੰ ਤੇ ਬਿੜਕੀ ਹੈ ਨਹੀਂ ਆਏ ਗਏ ਦੀ। ਦਲਜੀਤ, ਮੰਮੀ ਕਿੰਨੇ ਢਿੱਲੇ ਆ, ਸਵੇਰ ਦੀ ਖਿਚੜੀ ਮੰਗੀ ਆ ਸੰਦੀਪ ਕੋ ਤੇ ਤੁਸੀਂ ਉਹ ਨਹੀਂ ਦਿੱਤੀ ਹੁਣ ਤੱਕ ਬਣਾ ਕੇ, ਤੁਹਾਨੂੰ ਕੀ ਹੋ ਗਿਆ ਵਾ?
ਨਹੀਂ ਬਣਾ ਕੇ ਦਿੱਤੀ ਕਿਉਂ ਨਹੀਂ?
ਤੇ ਮੈਂ ਠਾਲਿਆ ਨਾ, ਮੈਂ ਕਿਹਾ ਕੋਈ ਗੱਲ ਨਹੀਂ, ਰੈਸਟ ਕਰਨ ਦੋ, ਬਾਅਦ ਚ ਬਣਾ ਕੇ ਦੇ ਦਿੰਨੀ ਆ।
ਹੁਣ ਮੰਮੀ ਦਾ ਪਤਾ ਲੈਣੀ ਕੋਈ ਆ ਜੇ ਤੇ ਕੀ ਕਹੂਗਾ ਵੀ ਨੂੰਹ ਅੰਦਰ ਵੜ ਕੇ ਬੈਠੀ ਆ। ਥੋੜੇ ਬਹੁਤੇ ਤੇ ਸਿਆਣੇ ਬਣੋ।
ਅੰਦਰ ਆ ਜਾਂਦੇ।
ਤੁਸੀਂ ਆਵਾਜ਼ ਤੇ ਮਾਰ ਲੈਂਦੇ ਉਹਨੂੰ।
ਆਵਾਜ਼ ਇੱਕ ਤੇ ਦੋ ਮਾਰੀਆਂ ਵਾ, ਕਿੰਨਾ ਚਿਰ ਤੇ ਆਵਾਜ਼ਾਂ ਮਾਰਦੀ ਰਹੀ ਆ, ਇੱਕ ਘੰਟਾ ਹੋ ਗਿਆ ਮੈਨੂੰ ਆਈ ਨੂੰ। ਤੁਸੀਂ ਇੱਕ ਵਾਰੀ ਨਹੀਂ ਮੰਮੀ ਨੂੰ ਪੁੱਛਿਆ ਬਾਹਰ ਨਿਕਲ ਕੇ ਵੀ ਤੁਸੀਂ ਠੀਕ ਹੋ ਕਿ ਨਹੀਂ। ਜਦੋਂ ਘਰ ਬੰਦਾ ਬਿਮਾਰ ਹੋਵੇ ਨਾ ਤੇ ਫਿਕਰ ਹੀ ਨਹੀਂ ਮੁੱਕਦੀ। ਤੁਸੀਂ ਤੇ ਦੋਵੇਂ ਜਾਣੇ ਇਦਾਂ ਬੈਠੇ ਜੇ ਜਿੱਦਾਂ ਘਰ 'ਚ ਕੋਈ ਗੱਲ ਨਹੀਂ ਹੁੰਦੀ।
ਉਹ ਚੱਲ ਜੋਤ ਬਹਿ ਜਾ।
ਜੋਤ, ਹੁਣ ਵੀ ਤੇ ਤੂੰ ਆਈ ਆ ਨਾ, ਤੇ ਉਦੋਂ ਆਵਾਜ਼ ਮਾਰ ਲੈਂਦੀ।
ਬਹਿ ਜਾ ਸੰਦੀਪ, ਚਾਹ ਬਣਾ ਕੇ ਲਿਆ ਤੂੰ ਜਾ।
ਦਲਜੀਤ, ਮੈਂ ਚਾਹ ਵੀ ਪੀ ਲਈ ਆ ਤੇ ਰੋਟੀ ਵੀ ਖਾ ਲਈ ਆ, ਬਸ ਹੁਣ ਮੈਂ ਚੱਲੀ ਹੀ ਤੇ ਜਾਣ ਲੱਗਿਆ ਤੈਨੂੰ ਦੱਸਣ ਲੱਗੀ ਆ ਵੀ ਹੁਣ ਅਸੀਂ ਚੱਲੇ ਆ।
ਕੱਲੇ ਆਈ?
ਤੇ ਇੱਕ ਗੱਲ ਮੇਰੀ ਹੋਰ ਸੁਣ ਲੈ, ਜੇ ਮੰਮੀ ਨੂੰ ਕੋਈ ਗੱਲਬਾਤ ਹੋ ਗਈ ਨਾ ਫਿਰ ਵੇਖਿਓ ਮੈਂ ਤੁਹਾਡਾ ਦੋਵਾਂ ਦਾ ਕੀ ਹਾਲ ਕਰਦੀ, ਕਿੱਦਾਂ ਘੋੜੇ ਵੇਚ ਕੇ ਸੁੱਤੇ ਰਹਿੰਦੇ ਆ।
ਸੰਦੀਪ, ਤੂੰ ਵੇਖ ਹੀ ਲੈਂਦੀ, ਮੈਂ ਸੁੱਤਾ ਸੀ।
ਜੇ ਤੁਸੀਂ ਸੁੱਤੇ ਸੀ ਨਾ ਤੇ ਮੈਂ ਫੋਨ ਤੇ ਗੱਲ ਕਰਨ ਦੀ ਮੰਮੀ ਨਾਲ। ਜੇ ਹੁਣ ਆ ਸਕਦੀ ਸੀ ਤੇ ਪਹਿਲਾਂ ਆ ਜਾਂਦੀ, ਆਵਾਜ਼ ਮਾਰ ਲੈਂਦੀ, ਨਹੀਂ ਪਤਾ ਲੱਗਾ ਤੇ।
ਉਹਨੇ ਵੀ ਦੱਸਿਆ ਨਹੀਂ ਕਿਤੇ ਕਿ ਮੈਂ ਆ ਗਈ ਆ।
ਸੱਚੀ ਬਣਦੀ ਆ ਨਾ ਹੁਣ ਉਹ ਵੀ, ਮਾਵਾਂ ਧੀਆਂ ਰਲ ਜਾਂਦੀਆਂ ਦੋਵੇਂ ਹੀ।
ਉਹ ਚੱਲ ਆ ਵੇਖੀਏ ਸਹੀ ਬਣਾ। ਕਰਨ ਕੀ ਡੇ?
ਤੇ ਮੰਮੀ ਆਵਾਜ਼ ਮਾਰ ਲੈਂਦੇ।
ਮੰਮੀ ਨੂੰ ਤਾਂ ਪਤਾ ਲੱਗਦਾ ਹੀ ਨਹੀਂ ਹੁਣ ਕੋ, ਮੰਮੀ ਨੇ ਕਿੱਥੋਂ ਆਵਾਜ਼ ਮਾਰਨੀ?
ਚੁਗਲੀਆਂ ਕਰਨ ਦਾ ਪਤਾ ਲੱਗਦਾ ਮੰਮੀ।
ਮੰਮੀ, ਜੋਤ ਕਿੱਥੇ ਆ?
ਚਲ ਗਈ ਹੈ ਪੁੱਤ ਜੋਤ।
ਚਲ ਗਏ ਆ?
ਆਹੋ, ਚਲ ਗਏ ਨੇ।
ਤੁਸੀਂ ਆਵਾਜ਼ ਹੀ ਮਾਰ ਲੈਂਦੇ।
ਜੋਬਨ ਵੀ ਨਾਲ ਹੀ ਚਲ ਗਏ ਦੋਵੇਂ ਜਣੇ।
ਜੋ ਬੰਦੇ ਨਾਲ ਹੀ ਜਦੋਂ ਆਏ ਹੀ ਤੁਸੀਂ ਇਹਨੂੰ ਆਵਾਜ਼ ਮਾਰ ਲੈਂਦੇ।
ਪੁੱਤ, ਆਵਾਜ਼ ਮੈਂ ਕਿੱਦਾਂ ਮਾਰਨੀ ਉਹਨੂੰ? ਮੈਂ ਕਿਹਾ ਸੀ ਜੋਤ ਨੂੰ ਤੇ ਉਹ ਕਹਿੰਦੀ ਵੀ ਜਦੋਂ ਉਹਨਾਂ ਨੂੰ ਨਹੀਂ ਪਤਾ ਲੱਗਣ ਡਿਆ ਤੇ ਮੈਂ ਕੀ ਆਵਾਜ਼
ਮੰਮੀ, ਅੰਦਰ ਦਰਵਾਜ਼ਾ ਬੰਦ ਹੀ ਤਾਂ ਕਰਕੇ ਪਤਾ ਨਹੀਂ ਲੱਗਾ।
ਤੇ ਤੁਸੀਂ ਆਵਾਜ਼ ਮਾਰ ਲੈਂਦੇ।
ਤੇ ਪੁੱਤ ਬਾਹਰ ਵੀ ਵੇਖੀਦਾ ਹੋਈਦਾ ਨਾ ਵੀ ਕੋਈ ਆਇਆ ਕਿ
ਮੰਮੀ, ਵੇਖੀਦਾ ਤਾਂ ਹੋਈਦਾ ਵਾ, ਤੁਸੀਂ ਉੱਠ ਕੇ ਆਪ ਹੀ ਅੰਦਰ ਆ ਜਾਂਦੇ।
ਮੈਂ ਤਾਂ ਤੁਹਾਨੂੰ ਵੇਖ ਕੇ ਗਈ ਸੀ।
ਮੇਰੀਆਂ ਲੱਤਾਂ ਹੀ ਨਹੀਂ ਤੁਰਦੀਆਂ, ਮੈਂ ਕੀ ਕਰ ਉੱਠਣਾ ਸੀ। ਮੇਰਾ ਤੇ ਆਪਣਾ ਬੁਰਾ ਹਾਲ ਆ, ਮੇਰੇ ਤੇ ਦਿਲ ਨੂੰ ਕੁਛ ਹੋਣ ਡਿਆ ਸੀ। ਉਹ ਖਿਚੜੀ ਬੁਰਕੀ ਦਿੱਤੀ ਆ ਤੇ ਮਾਸਾ ਕੁ ਦਿਲ ਖਲੋਤਾ ਵਾ।
ਮੰਮੀ, ਤੁਸੀਂ ਸੁੱਤੇ ਸੀ, ਮੈਂ ਤਾਂ ਤਾਂ ਨਾ ਉਠਾਇਆ ਤੁਹਾਨੂੰ ਕਿ ਚੱਲ ਸੁੱਤੇ ਰਹਿਣ ਦੋ, ਕੋਈ ਗੱਲ ਨਹੀਂ, ਬਾਅਦ ਚ ਬਣਾ ਦਿੰਨੀ ਖਿਚੜੀ।
ਉਹ ਰੋਟੀ ਤੂੰ ਦਿੰਦੀ, ਰੋਟੀ ਮੈਨੂੰ ਲੰਘਦੀ ਨਹੀਂ, ਮੈਂ ਕੀ ਕਰਦੀ?
ਉਹਨਾਂ ਨੂੰ ਹੈਗਾ ਸੀ, ਉਹੀ ਮਿਲ ਜਾਂਦੇ ਆ ਕਿਤੇ। ਜੇ ਆਏ ਹੋ ਤੁਸੀਂ, ਬੁਲਾਓ ਸਹੀ ਆ ਗਿਆ ਨੂੰ। ਜੇ ਸਾਨੂੰ ਨਹੀਂ ਪਤਾ ਲੱਗਾ ਤੇ।
ਜਾਣ ਲੱਗਿਆ ਵੀ ਤੇ ਦੱਸ ਕੇ ਗਈ ਨਾ, ਪਹਿਲਾਂ ਦੱਸ ਦਿੰਦੀ ਕਿ ਮੈਂ ਆਈ ਆ ਸੰਦੀਪ।
ਇਹ ਤੇ ਪੁੱਤ ਹੁਣ ਤੁਹਾਨੂੰ ਚਾਹੀਦਾ ਬਾਹਰ ਵੇਖੀਦਾ ਇਹ ਕੌਣ ਆਉਂਦਾ।
ਮੰਮੀ, ਤੁਸੀਂ ਤੇ ਕਸੂਰ ਸਾਡਾ ਹੀ ਕੱਢਣਾ ਹੁੰਦਾ ਫਿਰ ਵੀ, ਆਪਣੀ ਧੀ ਨੂੰ ਨਹੀਂ ਕੁਝ ਵੀ ਕਹਿਣਾ।
ਆ ਜਾ ਕੇ ਮੇਰੇ ਦੁਆਲੇ ਹੁੰਦੇ, ਮੈਂ ਦੱਸ ਕੀ ਕਰਾਂ, ਮੇਰੇ ਕੋਲ ਤੇ ਆਪ ਨਹੀਂ ਹਿੱਲਿਆ ਜਾਂਦਾ। ਮੇਰੀ ਕਿਸਮਤ ਮਾੜੀ ਆ, ਰੱਬ ਚੰਗਾ ਹੋਏ ਤੇ ਮੈਨੂੰ ਕਿਤੇ ਲੈ ਹੀ ਜਾਏ।
ਉਤਰੋ ਜੋ। ਪਾਣੀ ਲਿਆਓ ਹੈ ਅਗਲਾ।
ਜੋਬਨ ਪੁੱਤ ਹੋਏ ਸ਼ਹਿਰੋਂ?
ਹਾਂਜੀ ਡੈਡੀ, ਹੋਏ ਆ।
ਤੇ ਜੰਤਰੀ ਤਾਂ ਬੀਜ ਨਹੀਂ ਲੈਂਦਾ?
ਬੀ ਲਿਆਂਦਾ ਸੀਗਾ।
ਅੱਛਾ।
ਤੇ ਉਹ ਬੰਬੀ ਤੇ ਹੀ ਰੱਖਤਾ, ਮੈਂ ਇੱਥੇ ਘਰ ਲਿਆਂਦਾ, ਫੇਰ ਖਲਾਰਾ ਪੈਣਾ ਵਾ।
ਤੇ ਗੁਪਤੇ ਨੂੰ ਕਿਹਾ ਖਾ ਨੂੰ?
ਖਾਦ ਵੱਲੋਂ ਮੈਂ ਆਖਿਆ ਸੀ। ਤੇ ਕਹਿੰਦਾ ਸੀ ਵੀ ਜੇ ਲੈਣੀ ਆ ਤੇ ਫਿਰ ਥੋੜਾ ਚਿਰ ਪਹਿਲਾਂ ਚੁੱਕਣੀ ਪੈਣੀ ਆ।
ਕੀ ਕਹਿੰਦਾ?
ਮੈਂ ਕਿਹਾ ਕੋਈ ਗੱਲ, ਤੁਹਾਨੂੰ ਪਹਿਲਾਂ ਚੁਕਾ ਦੀ, ਸਟੋਰ ਕਰ ਲਾਂਗੇ।
ਗੱਲ ਗੱਲ ਉਹਦੀ ਠੀਕ ਆ ਪੁੱਤ, ਮੁੜ ਕੇ ਟਾਈਮ ਤੋਂ ਟਾਈਮ ਨਹੀਂ ਮਿਲਦਾ।
ਹਨਾ? ਕਹਿੰਦਾ ਮੁੜ ਕੇ ਟਾਈਮ ਦੇ ਟਾਈਮ, ਕਹਿੰਦਾ ਕਿਹਨੂੰ ਕਿਹਨੂੰ ਨਾ ਕਰੀਏ।
ਆਹ ਗੱਲ ਤੇ ਸਹੀ ਉਹਦੀ।
ਹਨਾ? ਤੇ ਤਾਂ ਕਰਕੇ ਆਪਾਂ ਇਦਾਂ ਕਰਾਂਗੇ, ਹਫਤਾ ਦਸ ਦਿਨ ਪਹਿਲਾਂ ਹੀ ਲੈ ਆਵਾਂਗੇ ਖਾਦ, ਸਟਾਕ ਕਰ ਲਾਂਗੇ ਤੇ ਮੁੜ ਕੇ ਵਰਤਦੇ ਰਵਾਂਗੇ।
ਇਦਾਂ ਹੀ ਕਰਦੇ। ਨਹੀਂ, ਗੱਲ ਤੇਰੀ ਠੀਕ ਆ।
ਮੈਂ ਪੀ ਲਾਂ ਪਾਣੀ ਪੂਣੀ ਘੁੱਟ?
ਆਹ ਪੀਓ।
ਹੈਂ, ਠੀਕ।
ਆਲੋ ਪਾਣੀ।
ਮੰਮੀ ਹੁਣ ਇੱਧਰ ਨਹੀਂ ਮਿਲੇ?
ਨਾ ਨਾ, ਅਜੇ ਨਹੀਂ ਮਿਲੇ, ਅੰਦਰ ਹੀ ਹੋਣੇ ਆ।
ਜੇ ਮਿਲਣਗੇ ਨਾ ਤੇ ਇਹੋ ਹੀ ਕਹਿਓ ਵੀ ਅਸੀਂ ਸ਼ਹਿਰ ਹੀ ਗਏ ਹਾਂ ਤੇ ਥੋੜਾ ਟਾਈਮ ਵੱਧ ਲੱਗ ਗਿਆ ਸੀ।
ਠੀਕ ਹੈ, ਠੀਕ ਹੈ।
ਡੈਡੀ ਵੀ ਪੁੱਛਣ ਦੇ, ਕਹਿੰਦੇ ਬੀ ਲਿਆਂਦਾ ਨਹੀਂ? ਮੈਂ ਕਿਹਾ ਬੰਬੀ ਤੇ ਛੱਡ ਆਇਆ ਉੱਧਰ।
ਚਲੋ ਵਧੀਆ ਹੋ ਗਿਆ।
ਹੂੰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਈ, ਇਹ ਦਲਜੀਤ ਹੁਣੇ ਕਿੱਥੇ ਸੀਗੇ? ਘਰੇ ਹੀ ਗਏ ਕਿ ਜਾਂ ਬਾਹਰ ਗਏ ਸੀ ਕਿਤੇ?
ਘਰੇ ਹੀ ਦਲਜੀਤ ਹੋਣੀ, ਉਹਨਾਂ ਕਿੱਥੇ ਜਾਣਾ? ਜੇ ਤੁਹਾਨੂੰ ਸੱਚੀ ਗੱਲ ਦੱਸਾਂ ਨਾ, ਉਹ ਅੰਦਰ ਸੁੱਤਾ ਸੀ ਤੇ ਮੈਡਮ ਫੋਨ ਤੇ ਲੱਗੀ ਸੀ। ਮਾਸਾ ਨਹੀਂ ਬਿੜਕ ਹੈਗੀ ਵੀ ਬਾਹਰ ਕੋਈ ਆਇਆ ਵਾ ਜਾਂ ਗਿਆ ਵਾ।
ਲੈ ਦੱਸ। ਤੇ ਉਹਨਾਂ ਦਾ ਫਰਜ਼ ਤੇ ਬਣਦਾ ਨਾ ਕਿ ਘਰ ਕੋਈ ਆਇਆ ਵਾ ਤੇ ਅਸੀਂ ਚੱਲ ਬਾਹਰ ਹੀ ਨਿਕਲੀਏ, ਵੇਖੀਏ ਸਹੀ ਕੌਣ ਵਾ। ਹੁਣ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਕੌਣ ਆਇਆ ਕੌਣ ਗਿਆ, ਤੇ ਬਾਹਰੋਂ ਭਾਵੇਂ ਸਾਰਾ ਸਮਾਨ ਚੁੱਕ ਕੇ ਕੋਈ ਲੈ ਜੇ।
ਫਰਜ਼ ਤੇ ਉਹਨਾਂ ਦੇ ਬੜੇ ਬਣਦੇ ਆ, ਪਰ ਪੂਰੇ ਕਰਨ ਤੇ ਫੇਰ ਆ ਨਾ। ਜਿੰਨਾ ਮਰਜ਼ੀ ਕਹਿ ਲਓ ਉਹਨਾਂ ਨੂੰ, ਪਰ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ।
ਤੁਸੀਂ ਤਾਂ ਮੰਮੀ ਨੂੰ ਪੁੱਛਣਾ ਸੀਗਾ ਕਿ ਕਿਸੇ ਚੀਜ਼ ਦੀ ਲੋੜ ਤਾਂ ਨਹੀਂ।
ਮੰਮੀ ਨੂੰ ਪੁੱਛਿਆ ਸੀ, ਕਹਿੰਦੇ ਲੋੜ ਤੇ ਕਿਸੇ ਚੀਜ਼ ਦੀ ਨਹੀਂ ਆ, ਬਸ ਆਉਂਦੀ ਜਾਂਦੀ ਮਿਲ ਜਾਇਆ ਕਰ ਮੈਨੂੰ, ਛੇਤੀ ਫੋਨ ਕਰ ਲਿਆ ਕਰ। ਉਹਨਾਂ ਵੱਲ ਵੇਖਾਂ ਤੇ ਤਰਸ ਆਉਂਦਾ ਵਾ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਵਾ, ਮੰਮੀ ਨੂੰ ਜਾਂ ਰੁਪਿੰਦਰ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਣਾ ਚਾਹੀਦਾ ਵੀ ਅਸੀਂ ਤੁਹਾਡੇ ਪਿੰਡ ਗਏ ਹਾਂ। ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਨੇ ਤਾਂ ਵੱਖਰਾ ਹੀ ਪੰਗਾ ਪਾ ਕੇ ਬਹਿ ਜਾਣਾ, ਵੇਖੀ ਘਰ।
ਹਮ, ਤੁਹਾਡੀ ਗੱਲ ਵੀ ਬਿਲਕੁਲ ਠੀਕ ਆ। ਜੇ ਪਤਾ ਲੱਗ ਗਿਆ ਤੇ ਇਹਨਾਂ ਤੇ ਮੈਨੂੰ ਬਾਅਦ ਚ ਜਾਣ ਨਹੀਂ ਦੇਣਾ। ਬਾਕੀ ਕੋਈ ਨਹੀਂ, ਮੰਮੀ ਨੂੰ ਮੈਂ ਫੋਨ ਕਰਦੀ ਰਹੂੰਗੀ, ਫੋਨ ਤੇ ਪੁੱਛ ਲੂੰਗੀ, ਜੇ ਕੁਝ ਚਾਹੀਦਾ ਹੋਊਗਾ ਨਾ ਤੇ ਫਿਰ ਦੇ ਆਵਾਂਗੇ ਜਾ ਕੇ।
ਹੂੰ। ਕੋਈ ਨਹੀਂ, ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ ਦੱਸ ਦੇਣ। ਤੁਸੀਂ ਹੁਣ ਕਰ ਲਓ ਕੰਮ।
ਠੀਕ।
ਦਲਜੀਤ ਦੀ ਵੀ ਹੱਦ ਆ, ਵੇਖ ਲਾ, ਘਰ ਪ੍ਰਾਹੁਣੇ ਆਏ ਹੋਣ ਤੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਘਰ ਕੌਣ ਆਇਆ ਤੇ ਕੌਣ ਗਿਆ। ਜ਼ਿਆਦਾ ਅਣਗਹਿਲੀ ਕਰਦਾ ਵਾ। ਜੇ ਨਹੀਂ ਨਾ ਤੇ ਮੰਮੀ ਨੂੰ ਥੋੜ੍ਹਾ ਚਿਰ ਇੱਥੇ ਹੀ ਲੈ ਆਵਾਂਗੇ।
ਮੰਮੀ ਹਾਂ ਕੰਮ ਛੱਡੋ, ਪਹਿਲਾਂ ਤੁਹਾਨੂੰ ਮੈਂ ਗੱਲ ਦੱਸਾਂ ਇੱਕ।
ਕੀ ਹੋਇਆ ਵਾ? ਕੀ ਹੋਇਆ ਪੁੱਤ?
ਹੁਣ ਆਮੀ ਗਈ ਆ, ਆ ਵੇਖ ਲਓ ਨਹੁੰ ਆਪਣੀ ਦੇ ਕਾਰਨਾਮੇ।
ਹਾਂ, ਕੀ ਕੀਤਾ ਵਾ? ਆ ਗਏ ਆ?
ਗਈ ਸੀ ਨਾ ਸ਼ਹਿਰ ਬਹਾਨਾ ਮਾਰ ਕੇ ਤੇ ਪਿੰਡੋਂ ਹੋ ਕੇ ਆਈ ਆ, ਵੇਖ ਲਓ ਇਹਦੇ ਕੰਮ।
ਆਹੋ, ਪਿੰਡੋਂ ਹੋ ਕੇ ਆਈ ਆ? ਤੈਨੂੰ ਕਿਦਾਂ ਪਤਾ ਲੱਗਾ ਵਾ?
ਮੈਂ ਮੰਮੀ ਜੀ ਸਾਰੀਆਂ ਗੱਲਾਂ ਸੁਣ ਕੇ ਆਈ ਆ, ਦੋਵੇਂ ਜੀ ਦੇ ਸੀ ਡਰਾਇੰਗ ਰੂਮ ਦੇ ਵਿੱਚ।
ਅੱਛਾ
ਮੰਮੀ ਜੀ ਦੋਵੇਂ ਜਣੇ ਬੈਠੇ ਸੀ ਤੇ ਉਧਰ ਦੀਆਂ ਦੇ ਹੀ ਗੱਲਾਂ ਬਾਤਾਂ ਕਰਨ ਕਿ ਮੰਮੀ ਨੂੰ ਆਹ ਕਰ ਦੇਣਾ ਵਾ, ਮੰਮੀ ਨੂੰ ਦਵਾਈ ਲਿਆ ਕੇ ਦਿੰਦੇ ਆ, ਇਦਾਂ ਕਰਦੇ ਆ।
ਅੱਛਾ।
ਇਹ ਉਥੋਂ ਹੋ ਕੇ ਆਏ ਆ ਤੇ ਬਹਾਨਾ ਇਹਨਾਂ ਨੇ ਮਾਰਿਆ ਸ਼ਹਿਰ ਦਾ। ਇਹ ਕੰਮ ਇਹਨਾਂ ਵਾਸਤੇ ਚੰਗੇ ਆ? ਜੇ ਮੰਨ ਲਓ ਇਹਨੂੰ ਮਨਾ ਕਰਨ ਦੇ ਸੀ ਵੀ ਨਹੀਂ ਜਾਣਾ, ਤੈਨੂੰ ਝੂਠ ਬੋਲਣ ਦੀ ਕੀ ਸੀ?
ਤੇ ਮੇਰੀ ਗੱਲ ਸੁਣ, ਹੱਥ ਵਿੱਚ ਕੋਈ ਸਮਾਨ ਵੀ ਫੜਿਆ ਸੀ ਕਿ ਖਾਲੀ ਹੱਥ ਹੀ ਆਏ?
ਮੰਮੀ ਜੀ ਕੁਛ ਨਹੀਂ ਹੈਗਾ,
ਅੱਛਾ,
ਉਹ ਵੀ ਨਾਲ ਰਲਿਆ ਵਾ, ਕਹਿੰਦਾ ਕਿ ਸ਼ਹਿਰ ਚੱਲੇ ਆ।
ਇੱਥੋਂ ਘਰੋਂ ਤੇ ਬੀ ਲੈਣ ਗਿਆ ਸੀ ਉਹ ਤੇ।
ਵੇ ਡੈਡੀ ਨੂੰ ਵੀ ਝੂਠ ਬੋਲ ਗਿਆ, ਕੋਈ ਸਮਾਨ ਨਹੀਂ, ਕੋਈ ਕੁਛ ਨਹੀਂ ਆ, ਕੀ ਪਤਾ ਕਿੱਥੋਂ ਹੋ ਕੇ ਆਏ ਤੇ ਕਿੱਥੋਂ ਨਹੀਂ।
ਗੱਲ ਤੇ ਉਹੋ ਹੀ ਆ ਨਾ, ਉਹ ਐਵੇਂ ਨਹੀਂ ਸਿਰ ਚੜੀ, ਇਹਦਾ ਕਰਕੇ ਚੜੀ ਆ ਵੀ ਜਦੋਂ ਉਹ ਮੇਰੇ ਵੱਲ ਵਾ ਤੇ ਮੈਨੂੰ ਕਿਸੇ ਦੀ ਕੀ ਲੋੜ ਵਾ।
ਮੰਮੀ ਜੀ ਜਾ ਕੇ ਨਾ ਇਹਨੂੰ ਪੁੱਛੋ ਚੰਗੀ ਤਰ੍ਹਾਂ ਹੀ, ਹੱਦ ਹੋਈ ਐ ਇਹਦੇ ਵਾਲੀ, ਸਗੋਂ ਸਿਰ ਨੂੰ ਚੜ੍ਹਦੀ ਜਾਂਦੀ ਜੇ ਇਹਨਾਂ ਕੋਈ ਬ- ਗੱਲਬਾਤ ਨਹੀਂ ਕਰੀਦੀ ਹੈਗੀ ਤੇ।
ਚੱਲ ਤੂੰ ਅਗਲ ਕਰ, ਝੂਠ ਬੋਲ ਕੇ ਗਈ ਆ, ਹੁਣ ਸਾਨੂੰ ਪਤਾ ਲੱਗ ਹੀ ਗਿਆ ਨਾ, ਯਕੀਨ ਤੇਰੇ ਤੋਂ ਉੱਠ ਗਿਆ। ਗਾਂਹ ਤੋਂ ਕਹਿਣਗੇ ਅਸੀਂ ਸ਼ਹਿਰ ਜਾਣਾ ਵਾ, ਮੈਨੂੰ ਤੇ ਇਹਨਾਂ ਦਾ ਕੋਈ ਯਕੀਨ ਨਹੀਂ ਰਿਹਾ। ਤੇ ਕੋਈ ਗੱਲ ਨਹੀਂ, ਇੱਕ ਵਾਰ ਜਾ ਕੇ ਨਾ ਚੰਗੀ ਤਰ੍ਹਾਂ ਇਹਦੀ ਖਬਰ ਲੈਣੀ ਆ।
ਮੰਮੀ ਜੀ ਇੱਕ ਗੱਲ ਹੋਰ ਸੁਣੋ, ਇਹਨਾਂ ਨੂੰ ਮੈਂ ਗੱਲਾਂ ਕਰਦੇ ਸੁਣਿਆ ਵਾਂ, ਇਹਦਾ ਮੇਰਾ ਜਿਹੜਾ ਭਰਾ ਭਰਜਾਈ ਹੈ ਨਾ, ਉਹ ਵੀ ਸਾਰ ਘੱਟ ਹੀ ਲੈਂਦੇ ਆ ਇਹਦੀ।
ਹੂੰ। ਕੀ ਕਹਿਣ ਡਏ ਸੀ?
ਕਹਿਣ ਇਹ ਡੇ ਸੀ ਵੀ ਖਰੇ ਹੈਗੇ ਘਰੇ ਹੀ ਤੇ ਕਦੇ ਅੰਦਰੋਂ ਹੀ ਨਹੀਂ ਬਾਹਰ ਨਿਕਲੇ ਦੋਵੇਂ ਜਾਣੇ।
ਤੇ ਮਾਂ ਦੇ ਨਾਲ ਹੀ ਗੱਲਾਂ ਬਾਤਾਂ ਕਰਕੇ ਆ ਗਈ ਆ।
ਇਹਨਾਂ ਨੂੰ ਮਿਲੇ ਨਹੀਂ ਗਏ?
ਕੀ ਪਤਾ ਕੀ ਹਿਸਾਬ ਆ ਤੇ ਕੀ ਨਹੀਂ। ਉਹੋ ਜਿਹਾ ਮੰਮੀ ਇਹ ਆ, ਉਥੋਂ ਬੇਇੱਜ਼ਤੀ ਕਰਾ ਕੇ ਆ ਗਿਆ। ਜਵਾਈ ਭਾਈ ਆ, ਸ਼ਰਮ ਨਾ ਆਈ ਹੋ ਜਦੋਂ ਦਾ ਮੂੰਹ ਚੁੱਕ ਕੇ ਆ ਗਿਆ ਉਹ ਉਥੋਂ।
ਨਹੀਂ, ਕੱਪੜੇ ਤੇ ਘਰ ਵਾਲੇ ਹੀ ਪਾ ਕੇ ਗਿਆ ਸੀਗਾ, ਤੇ ਸਹੁਰੇ ਜਾਂਦਾ ਇਦਾਂ ਚੰਗਾ ਲੱਗਦਾ ਵਾ? ਆਂਢ ਗੁਆਂਢ ਵੇਖੂਗਾ ਤੇ ਕੀ ਕਹੂਗਾ?
ਮੰਮੀ ਜੀ ਆਪਣੀ ਕਦਰ ਆਪ ਘਟਾਉਣ ਦਿਆ ਵਾ। ਜੇ ਚੰਗਾ ਹੋਵੇ ਨਾ ਤਾਂ ਪਛਾਂ ਹਟ ਜੇ, ਮੁੜ ਕੇ ਜੋ ਉਹਨਾਂ ਕੋਲੋਂ ਗੱਲਾਂ ਬਾਤਾਂ ਕਰਾਊ ਫਿਰ ਚੰਗਾ ਰਹੂਗਾ?
ਕੋਈ ਗੱਲ ਨਹੀਂ, ਇਹ ਭੂਵੇ ਚੜੀ ਆ ਨਾ, ਇਹਦਾ ਇਰਾਦਾ ਮੰਮੀ ਨੇ ਨਾ ਚੁੱਪ ਹੀ ਕੀਤੀ ਰਹਿਣਾ ਵਾ।
ਨਾ।
ਹੁਣ ਮੈਂ ਚੁੱਪ ਨਹੀਂ ਕਰਨਾ, ਇਹਦੀ ਦੁਮੜੀ ਜੀ ਤੇ ਮੈਂ ਕਮਾਉਂਦੀ ਆ ਵੀ ਝੂਠ ਬੋਲ ਕੇ ਤੇ ਗਈ ਕਿੱਥੇ ਆ, ਨਾਲੇ ਇਹਨੂੰ ਵੀ ਪਤਾ ਲੱਗ ਜੂ ਵੀ ਘਰ ਪਤਾ ਲੱਗ ਗਿਆ ਵਾ।
ਜੇ ਮੰਮੀ ਜੀ ਹੁਣ ਇਹ ਸੱਚ ਬੋਲ ਕੇ ਵੀ ਕਿਤੇ ਜਾਊਗੀ ਨਾ ਤੇ ਤਾਂ ਵੀ ਅਸੀਂ ਝੂਠ ਹੀ ਮੰਨਣਾ ਵਾ, ਜਿੱਦਾਂ ਦੇ ਕੰਮ ਡੈ ਪਈਏ ਕਰਨ ਹੁਣ।
ਹੁਣ ਪਤਾ ਕੀ ਕਵਾਂਗੇ ਵੀ ਲਵਲੀ ਉੱਥੇ ਹੀ ਸ਼ਹਿਰ ਆ, ਤੇ ਤੁਹਾਨੂੰ ਲਵਲੀ ਨੇ ਵੇਖਿਆ, ਤੁਸੀਂ ਤੇ ਪਿੰਡ ਵੱਲ ਨੂੰ ਜਾਣ ਡਏ ਸੀ।
ਤੇ ਪਤਾ ਲੱਗ ਹੀ ਜਾਂਦਾ ਮੰਮੀ ਜੀ, ਸ਼ਹਿਰ ਦਾ ਹੋਰ ਕੋਈ ਨਹੀਂ ਜਾਂਦਾ ਹੈਗਾ, ਇਕੱਲੇ ਜਾਂਦੇ ਆ।
ਜੇ ਮੈਂ ਪੁੱਛਿਆ ਨਾ ਤਾਂ ਉਹਨੇ ਇਹੋ ਗੱਲ ਕਹਿਣੀ ਆ, ਮੰਮੀ ਤੁਹਾਨੂੰ ਕਿੱਦਾਂ ਪਤਾ, ਅਸੀਂ ਤਾਂ ਸ਼ਹਿਰ ਹੀ ਗਏ ਹਾਂ, ਉੱਥੇ ਟਾਈਮ ਲੱਗ ਗਿਆ। ਮੈਨੂੰ ਪਤਾ ਵਾ ਨਾ, ਝੂਠ ਤੇ ਝੂਠ ਬੋਲੀ ਜਾਣਾ ਉਹਨਾਂ ਨੇ।
ਚੱਲ ਮੰਮੀ ਤੁਸੀਂ ਗੱਲ ਕਰੋ ਇੱਕ ਵਾਰ ਇਹਨਾਂ ਨਾਲ, ਪੁੱਛੋ ਇਹਨੂੰ ਚੰਗੀ ਤਰ੍ਹਾਂ ਹੀ।
ਗੱਲ ਤੇ ਮੈਂ ਚੰਗੀ ਤਰ੍ਹਾਂ ਹੀ ਕਰਦੀ ਆ। ਹੈ ਕਿੱਥੇ ਆ ਹੁਣ?
ਪਤਾ ਨਹੀਂ ਘਰ ਰਸੋਈ ਦੇ ਵਿੱਚ ਡਈ ਕੋਈ ਕੰਮ ਕੁਮ ਕਰਨ।
ਹੁਣ ਆਉਂਦੀ ਰਸੋਈ 'ਚ ਕੀ ਡੈਪੀ ਕਰਨ?
ਹੁਣ ਸੱਚੀ ਨਹੀਂ ਹੋਣਾ ਕਿ ਮੈਂ ਕੰਮ ਡਈ ਆ ਕਰਨ।
ਉਹੋ ਹੀ ਗੱਲ ਕਿ
ਸਵੇਰ ਦੀ ਪਹਿਲਾਂ ਉੱਡੀ ਆ ਤੇ ਹੁਣ ਕੰਮ ਦੀ ਆਖਰ ਆ ਗਈ ਇਹਨੂੰ।
ਚੱਲ ਮੈਂ ਵੀ ਤੇਰੇ ਨਾਲ ਹੀ ਚੱਲਾਂ, ਇਹਦੀ ਖਬਰ ਲਵਾਂ ਮੈਂ।
ਜੋਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੰਮੀ ਬਿਮਾਰ ਵਾ ਤੇ ਅਸੀਂ ਉਹਨਾਂ ਦੀ ਕੇਅਰ ਨਹੀਂ ਕਰਦੇ ਪਏ। ਸਾਨੂੰ ਵੀ ਪਤਾ ਨਹੀਂ ਲੱਗਾ। ਹੁਣ ਮੈਂ ਤਾਂ ਸੁੱਤਾ ਸੀ, ਸੰਦੀਪ ਵੀ ਵੇਖ ਲੈਂਦੇ ਕਿਤੇ। ਜੋਤ ਵੀ ਇੰਨੀ ਹੈਗੀ ਆ, ਕਿਤੇ ਆਵਾਜ਼ ਨਹੀਂ ਮਾਰੀ ਉਹਨੇ ਆ ਕੇ।
ਮੇਰੀ ਗੱਲ ਸੁਣੋ, ਤੇ ਇੱਥੇ ਆ ਕੇ ਖਲੋ ਗਏ?
ਖਲੋਣਾ ਕੀ ਆ ਸੰਦੀਪ, ਜੋਤ ਸਭ ਕੋ ਵੇਖ ਗਈ ਆ। ਮਹਾ ਭਰੋਸਾ ਬਣਾਇਆ ਸੀ ਆਪਣਾ ਆਪਾਂ।
ਉਹਨੂੰ ਹੁਣ ਉਹਨੂੰ ਪਤਾ ਲੱਗ ਗਿਆ ਹੁਣ ਕਿ ਮੰਮੀ ਦਾ ਖਿਆਲ ਨਹੀਂ ਰੱਖਦੇ।
ਤੂੰ ਵੀ ਫੋਨ ਤੇ ਲੱਗੀ ਰਹੀ ਆ, ਤੂੰ ਵੇਖ ਲੈਂਦੀ ਬਾਹਰ ਆ ਕੇ ਕਿਤੇ।
ਮੈਨੂੰ ਨਹੀਂ ਪਤਾ ਲੱਗਾ, ਦਰਵਾਜ਼ਾ ਬੰਦ ਸੀ, ਆਵਾਜ਼ ਨਹੀਂ ਸੁਣੀ। ਇਹਦੇ ਵਿੱਚ ਮੇਰੀ ਕਿਹੜੀ ਗਲਤੀ ਆ? ਤੇ ਉਹ ਆਵਾਜ਼ ਮਾਰ ਲੈਂਦੇ ਜੇ ਉਹ ਸਿਆਣੀ ਸੀ।
ਸੰਦੀਪ, ਇਦਾਂ ਘਰੋਂ ਕੋਈ ਵੀ ਆਵੇ ਚੱਲ ਜੇ, ਸਾਨੂੰ ਪਤਾ ਨਾ ਲੱਗੇ।
ਤੇ ਮੰਮੀ ਆਵਾਜ਼ ਮਾਰ ਲੈਂਦੇ, ਹੁਣ ਤੁਸੀਂ ਮੇਰਾ ਨਾਂ ਲਾਈ ਜਾਂਦੇ ਆ।
ਸੰਦੀਪ, ਮੈਂ ਤੇਰਾ ਨਾਂ ਨਹੀਂ ਆ ਲਾਉਣ ਡਿਆ, ਬਸ ਸਾਨੂੰ ਪਤਾ ਲੱਗਣਾ ਚਾਹੀਦਾ ਸੀ ਕਿ ਉਹ ਆਏ ਆ।
ਚਲੋ ਇਹਨਾਂ ਕੰਮਾਂ ਨੂੰ ਛੱਡੋ, ਪੈਲੀ ਆਪਣੇ ਨਾਂ ਕਰਾਓ ਕਿਸੇ ਤਰੀਕੇ ਨਾਲ। ਇਹ ਸੋਚੋ।
ਕਰਵਾਵਾਂ ਕਿੱਦਾਂ ਹੁਣ ਮੈਂ?
ਤੁਸੀਂ ਮੰਮੀ ਨੂੰ ਕਹੋ ਕਿ ਮੈਂ ਲਿਮਟ ਚੁੱਕਣੀ ਆ।
ਮੰਮੀ ਮੰਨ ਜਾਣਗੇ ਏਡੀ ਛੇਤੀ?
ਮੰਨ ਜਾਣਾ ਉਹਨਾਂ ਨੇ, ਬਹਾਨਾ ਬਹੂਨਾ ਤੇ ਲਾਉਣਾ ਹੀ ਪੈਣਾ ਵਾ। ਇਦਾਂ ਨਹੀਂ ਕੰਮ ਬਣ। ਜਿੱਦਾਂ ਹੁਣ ਜੋਤ ਕਹਿ ਕੇ ਗਈ ਹੈ ਨਾ, ਮੇਰੀ ਮਾਂ ਨੂੰ ਕੁਝ ਹੋ ਗਿਆ ਤਾਂ ਮੈਂ ਤੁਹਾਨੂੰ ਨਹੀਂ ਛੱਡਣਾ।
ਉਹ ਸੰਦੀਪ, ਐਦਾਂ ਕਰ, ਤੂੰ ਤੂੰ ਜੋਤ ਨੂੰ ਫੋਨ ਲਾ, ਤੂੰ ਉਹਨੂੰ ਕਹਿ ਦੀ ਚੱਲ ਸਾਡੇ ਕੋਲ ਗਲਤੀ ਹੋ ਗਈ ਆ, ਸਾਨੂੰ ਨਹੀਂ ਪਤਾ ਲੱਗਾ, ਤੇ ਮੈਂ ਮੰਮੀ ਕੋਲ ਜਾਣਾ ਵਾ, ਮੰਮੀ ਨੂੰ ਕਹਿਣਾ ਜਾ ਕੇ, ਮੰਮੀ ਲਿਮਟ ਬਣਾਉਣੀ ਆ, ਪੈਲੀ ਮੇਰੇ ਨਾਲ ਕਰ ਦੋ।
ਮੰਮੀ ਨੂੰ ਪਿਆਰ ਨਾਲ ਸਮਝਾਇਓ, ਉੱਚੀ ਉੱਚੀ ਰੌਲਾ ਨਾ ਪਾਇਓ ਹੁਣ। ਕੋਈ ਗੱਲ ਨਹੀਂ, ਮੈਂ ਜੋਤ ਨੂੰ ਫੋਨ ਕਰ ਲੈਂਦੀ ਹਾਂ।
ਮੰਮੀ ਵੱਲ ਜਾ- ਮੈਂ ਮੰਮੀ ਵੱਲ ਜਾਣਾ ਵਾ, ਤੂੰ ਜੋਤ ਨੂੰ ਫੋਨ ਕਰ, ਠੀਕ ਆ?
ਕੋਈ ਗੱਲ ਨਹੀਂ, ਕਰ ਲੈਂਦੀ ਮੈਂ ਜੋਤ ਨੂੰ ਫੋਨ।
ਉਹ ਤੇ ਅਰਬੀ ਆ ਮੈਨੂੰ ਲੱਗਦਾ।
ਨਹੀਂ ਇੱਧਰ ਹੋ। ਹਾਂ ਹਾਂ, ਭਾਂਡੇ ਜੇ ਫੁੱਲਣੇ ਛੱਡ, ਮੈਨੂੰ ਇਹ ਦੱਸ ਅੱਜ ਗਈ ਕਿੱਥੇ ਹਾਂ?
ਜਾਣਾ ਕਿੱਥੇ ਆ ਮੰਮੀ ਜੀ, ਸ਼ਹਿਰ ਹੀ ਗਈ ਹਾਂ, ਹੋਰ ਕਿੱਥੇ ਜਾਣਾ?
ਤੇ ਕੀ ਲਿਆਂਦਾ ਸ਼ਹਿਰੋਂ ਫਿਰ? ਲਿਆ ਵਿਖਾਲ ਮੈਨੂੰ।
ਉਹ ਮੈਨੂੰ ਕੁਝ ਪਸੰਦ ਹੀ ਨਹੀਂ ਆਇਆ ਤੇ ਇਹਨਾਂ ਨੇ ਵੀ ਲਿਆਉਣਾ ਸੀ, ਉਹ ਇਹ ਲੈ ਆਏ ਨੇ।
ਬੱਲੇ ਤੇਰੇ, ਐਡਾ ਸ਼ਹਿਰ ਵਾ, ਤੈਨੂੰ ਕੁਝ ਪਸੰਦ ਹੀ ਨਹੀਂ ਆਇਆ।
ਝੂਠ ਕਿਉਂ ਬੋਲਣ ਡਈ ਆ ਜੋਤ? ਸੱਚ ਦੱਸਦੇ ਹਾਂ। ਇਹਨਾਂ ਤੈਨੂੰ ਸ਼ਹਿਰ ਵੇਖਿਆ ਵਾ ਤੇ ਤੂੰ ਆਪਣੇ ਪਿੰਡ ਵੱਲ ਨੂੰ ਮੁੜੀ ਸੀ ਉਥੋਂ।
ਉਹ ਭਾਜੀ ਨੂੰ ਭੁਲੇਖਾ ਲੱਗਾ ਹੋਣਾ ਵਾ।
ਭਾਜੀ ਨੂੰ ਭੁਲੇਖਾ ਕਦਾ ਲੱਗਣਾ ਵਾ?
ਆ ਵੇਖ ਲਾ, ਨਾਲੇ ਚੋਰ ਤੇ ਨਾਲੇ ਚਤਰ। ਇੱਕ ਤੇ ਦੱਸੇ ਤੇ ਬਿਨਾਂ ਗਈ ਆ, ਉੱਤੋਂ ਝੂਠ ਬੋਲਣ ਡਈ ਆ।
ਮੰਮੀ ਜੀ, ਮੈਂ ਤੁਹਾਨੂੰ ਕਹਿਣ ਡਈ ਆ ਵੀ ਮੈਂ ਪਿੰਡ ਨਹੀਂ ਗਈ, ਮੈਂ ਸ਼ਹਿਰ ਹੀ ਗਈ ਆ।
ਨਾਲੇ ਮੰਮੀ ਜੀ ਪੁੱਛੋ ਇਹਨੂੰ ਵੀ ਜੇ ਸ਼ਹਿਰ ਗਈ ਆ, ਉਥੋਂ ਕੁਛ ਲੈ ਕੇ ਕਿਉਂ ਨਹੀਂ ਆਈ? ਖਾਲੀ ਹੱਥ ਲਮਕਾਉਂਦੀ ਆ ਗਈ ਆ।
ਉਹ ਲਿਆਂਦਾ ਤੇ ਹੈਗਾ ਵਾ, ਵੀ ਲਿਆਂਦਾ, ਮੋਟਰ ਤੇ ਜਾ ਕੇ ਵੇਖ ਆਓ।
ਤੇ ਬੀ ਉਹ ਕੱਲਾ ਨਹੀਂ ਲਿਆ ਸਕਦਾ ਵੀ ਤੇਰੇ ਤੋਂ ਬਿਨਾਂ ਬੀ ਨਹੀਂ ਹੋਣਾ?
ਮੰਮੀ ਜੀ, ਮੈਨੂੰ ਕੁਝ ਚੰਗਾ ਨਹੀਂ ਲੱਗਾ ਤੇ ਫਿਰ ਕੀ ਹੋਇਆ ਮੈਂ ਨਹੀਂ ਲਿਆਂਦਾ ਤੇ?
ਤੈਨੂੰ ਸੱਚੀ ਗੱਲ ਮੈਂ ਦੱਸਦੀ ਆ, ਤੁਸੀਂ ਦੋਵੇਂ ਜੀ ਕਰਨ ਡਏ ਸੀ ਗੱਲਾਂ, ਰੁਪਿੰਦਰ ਨੇ ਸਾਰੀਆਂ ਗੱਲਾਂ ਲਈਆਂ ਵਾ ਸੁਣ। ਤੂੰ ਪੇਕਿਆਂ ਤੋਂ ਆਈ ਆ, ਮਾਂ ਨੂੰ ਖਿਚੜੀ ਬਣਾ ਕੇ ਖਵਾਲ ਕੇ ਆਈ ਆ ਨਾ, ਭਰਾ ਭਰਜਾਈ ਦੇ ਬਾਹਰ ਨਿਕਲੇ ਨਹੀਂ ਨਾ ਤੈਨੂੰ ਮਿਲੇ ਆ, ਹੋਰ ਕਿੰਨੇ ਕੁ ਪੜਦੇ ਰੱਖੇਂਗੀ ਦੱਸ ਮੈਨੂੰ?
ਮੰਮੀ ਜੀ, ਰੁਪਿੰਦਰ ਦਾ ਤੇ ਕੰਮ ਇਹੋ ਆ, ਕਦੀ ਉਧਰ ਦੀ ਗੱਲ ਸੁਣ ਕੇ ਉਹਨੂੰ ਦੱਸਦੀ। ਜੇ ਸਾਰਾ ਦਿਨ ਕੰਮ ਕਰੇ, ਚੁਗਲੀਆਂ ਨਾ ਕਰੇ ਤੇ ਕਿੱਥੇ ਗੱਲ ਜਾਂਦੀ ਆ?
ਕੀ ਮੇਰਾ ਕੰਮ ਵਾ, ਦੱਸ?
ਨਾਲੇ ਗੱਲ ਇੱਕ ਹੋਰ ਵਾ, ਜੇ ਗੱਲਾਂ ਕਰਨੀਆਂ ਸੀ ਤੇ ਗੇਟੋਂ ਬਾਹਰ ਕਰ ਆਉਣੀਆਂ ਸੀ। ਤੈਨੂੰ ਵੀ ਪਤਾ ਵੀ ਘਰ ਵਿੱਚ ਚਾਰ ਪੰਜ ਹੀ ਰਹਿੰਦੇ ਆ, ਸੋਹਣੀ ਲੈਣੀਆਂ ਉਹਨਾਂ।
ਮੰਮੀ ਜੀ, ਇਹਦੀਆਂ ਗੱਲਾਂ ਤੇ ਯਕੀਨ ਨਾ ਕਰਿਓ। ਅੱਜ ਇਹ ਮੇਰੀਆਂ ਲੂਤੀਆਂ ਲਾਉਂਦੀ ਆ, ਕੱਲ ਨੂੰ ਤੁਹਾਡੀਆਂ ਮੈਨੂੰ ਲਾਊਗੀ ਤੇ ਫਿਰ?
ਮੰਮੀ ਜੀ, ਫੋਨ ਲਾ ਕੇ ਪੁੱਛੋ ਇਹਦੀ ਮੰਮੀ ਨੂੰ, ਹੁਣੇ ਪਤਾ ਲੱਗ ਜਾਣਾ ਗਈ ਆ ਉੱਥੇ ਕਿ ਨਹੀਂ ਗਈ।
ਉਦਾਂ ਤੁਸੀਂ ਮੇਰੀ ਮਾਂ ਨੂੰ ਕਵਾਉਂਦੀਆਂ ਨਹੀਂ ਜੀ ਹੈਗੀਆਂ, ਹੁਣ ਫੋਨ ਲਾ ਕੇ ਪੁੱਛੋਗੀਆਂ?
ਰੁਪਿੰਦਰ, ਮਾਂ ਵੀ ਤੇ ਇਹਦੇ ਵਰਗੀ ਹੋਣੀ ਆ, ਉਹਨੇ ਕਿਹੜਾ ਸੱਚ ਦੱਸਣਾ ਵਾ?
ਜੇ ਜੋਤ ਜਾਣਾ ਹੀ ਤੇ ਤੂੰ ਸੱਚ ਦੱਸ ਕੇ ਜਾਨੀ ਓ।
ਰੁਪਿੰਦਰ, ਤੂੰ ਤੇ ਬੋਲ ਹੀ ਨਾ ਮੇਰੀ ਗੱਲ 'ਚ। ਜੇ ਤੂੰ ਪਿੰਡ ਜਾਨੀ, ਮੈਂ ਤੈਨੂੰ ਕਹਿੰਨੀ ਆ, ਐਵੇਂ ਹਰ ਗੱਲ 'ਚ ਬੋਲੀ ਜਾਂਦੀ ਬੋਲੀ ਜਾਂਦੀ ਆ।
ਮੈਂ ਕਿਹਾ ਤੂੰ ਚੁੱਪ ਕਰ ਜਾ।
ਮੰਮੀ ਜੀ, ਤੁਸੀਂ ਇਹਨੂੰ ਕਿਉਂ ਨਹੀਂ ਕਹਿੰਦੇ?
ਉਹਨੂੰ ਮੈਂ ਕਿਹੜੀ ਗੱਲੋਂ ਕਵਾਂ? ਝੂਠ ਬੋਲ ਕੇ ਤੂੰ ਗਈ ਆ ਨਾ ਕਿ ਉਹ। ਕਿੱਡੀ ਚਲਾਕ ਬਣਦੀ ਆ। ਤੂੰ ਤਾਂ ਮੇਰੇ ਪੁੱਤ ਨੂੰ ਵੀ ਮਗਰ ਲਾ ਲਿਆ ਵਾ, ਇੱਥੋਂ ਬਹਾਨਾ ਲਾ ਕੇ ਗਿਆ ਵਾ ਵੀ ਸ਼ਹਿਰ ਚੱਲੇ ਆ।
ਮੰਮੀ ਜੀ, ਅਜੇ ਤੇ ਮੈਂ ਗਈ ਨਹੀਂ ਪਿੰਡ, ਤੇ ਜੇ ਤੁਸੀਂ ਏਦਾਂ ਕਰੋਗੇ ਨਾ, ਫਿਰ ਮੈਂ ਝੂਠ ਬੋਲ ਕੇ ਚੱਲ ਜਾਇਆ ਕਰੂੰਗੀ, ਫਿਰ ਹੋਰ ਕੀ ਚਾਹੀਦਾ ਵਾ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਭ ਕੁਝ ਸੁਣ ਵੀ ਲਿਆ ਵਾ ਤਾਂ ਵੀ ਕਹੀ ਜਾਂਦੀ ਮੈਂ ਪਿੰਡ ਗਈ ਨਹੀਂ।
ਮੰਮੀ ਜੀ ਹਾਲੇ ਮੰਨਣ ਹੀ ਨਹੀਂ ਦਈ ਹੈਗੀ।
ਮੰਮੀ ਜੀ, ਤੁਸੀਂ ਇਹਦੀਆਂ ਗੱਲਾਂ ਤੇ ਯਕੀਨ ਕਰਦੇ, ਤੁਸੀਂ ਆਪ ਸੁਣਿਆ? ਜੇ ਆਪ ਸੁਣਿਆ ਹੋ ਤੇ ਮੈਂ ਯਕੀਨ ਕਰਾਂ।
ਤੇ ਕੀ ਗੱਲ, ਮੇਰੇ ਕੰਨ ਬੋਲੇ, ਮੈਨੂੰ ਨੀ ਸੁਣਿਆ?
ਕੰਨ ਭਾਵੇਂ ਤੇਰੇ ਬੋਲੇ ਹੋਣ, ਭਾਵੇਂ ਤੈਨੂੰ ਸੁਣਦਾ ਹੋਵੇ, ਪਰ ਤੂੰ ਰਹਿਣਾ ਚੁਗਲਖੋਰ ਹੀ ਆ।
ਸੱਚੀਆਂ ਗੱਲਾਂ ਸੁਣਾਓ ਤੇ ਫਿਰ ਵੇਖ ਇਹਨੂੰ ਕਿੰਨੀਆਂ ਕੌੜੀਆਂ ਲੱਗਦੀਆਂ ਵਾ।
ਵੇਖ ਕਿੱਦਾਂ ਭੱਜੀ ਉਹ ਹੁਣ। ਚੱਲ ਕੋਈ ਗੱਲ ਨਹੀਂ, ਉਹ ਜਿਹੜਾ ਬਾਹਰ ਗਿਆ ਨਾ ਹੁਣ ਇਹਨੂੰ ਤਾਰ ਕੇ, ਉਹਦੇ ਨਾਲ ਵੀ ਕਰਦੀ ਆ ਗੱਲ।
ਮੰਮੀ ਜੀ, ਤੁਹਾਡੇ ਹੱਥ ਵਾਸੀ ਆ ਜੇ ਤੁਸੀਂ ਇਹਨੂੰ ਕਾਬੂ ਵਿੱਚ ਰੱਖਣਾ ਵਾ ਤੇ, ਨਹੀਂ ਤੇ ਵੇਖ ਲਓ ਮਰਜ਼ੀ ਆਪਣੀ, ਤੁਸੀਂ ਪਛਤਾਉਣਾ ਜੇ ਮੁੜ ਕੇ।
ਨਹੀਂ ਮੈਂ ਕੀ ਪਛਤਾਉਣਾ ਵਾਂ, ਜੇ ਆਪਣੀ ਔਲਾਦ ਚੰਗੀ ਹੋਵੇ ਨਾ ਤਾਂ ਉਹਦੇ ਵਿੱਚ ਕਸੂਰ ਕੱਢਣ ਦੀ ਲੋੜ ਹੀ ਨਾ ਪਵੇ। ਗਿਆ ਸਹੁਰੇ ਆ ਇਹ, ਡੈਡੀ ਜੀ ਮੈਂ ਬੀ ਲੈ ਆਵਾਂ। ਬੀ ਲੈਣ ਗਿਆ ਕਿੱਡਾ ਏ, ਘਰ ਤੇ ਬੀ ਆਇਆ ਨਹੀਂ, ਸਿੱਧੇ ਦੋਵੇਂ ਜੀ ਮੋਟਰ ਤੇ ਰੱਖ ਆਏ ਜੇ। ਕੋਈ ਨਹੀਂ, ਆ ਸਹੀ ਤੂੰ ਬਾਹਰੋਂ, ਤੇਰਾ ਤਾਂ ਬੀ ਮੈਂ ਲਿਆਉਂਦੀ ਆ।